ਅੱਜ ਬੜਾ ਦੁੱਖ ਲੱਗ ਰਿਹਾ ਹੈ, ਜਿਹੜਾ ਪੰਜਾਬ ਦਾ ਅਸੀਂ ਕਮੇਡੀਅਨ ਮੁੱਖ ਮੰਤਰੀ ਬਣਾ ਲਿਆ, ਜਿੰਨੇ ਸਾਡਾ ਅਬੋਹਰ ਏਰੀਏ ਦਾ, ਆਹ ਬਾਗਾਂ ਦਾ ਏਰੀਆ ਸਾਰਾ ਬਰਬਾਦ ਕਰਕੇ ਰੱਖਤਾ। ਅਸੀਂ ਝੋਨਾ ਨਹੀਂ ਲਾਉਂਦੇ, ਬਾਗ ਜਿਹੜੇ ਅਸੀਂ ਪੈਦਾ ਕੀਤੇ ਵੀਹ ਵੀਹ ਸਾਲਾਂ ਦੇ, ਉਹ ਸਾਰੇ ਬਰਬਾਦ ਹੋ ਗਏ। ਇਸ ਮੁੱਖ ਮੰਤਰੀ ਨੂੰ ਮੈਂ ਦੱਸਣਾ ਚਾਹਣਾ, ਜਿਹੜੇ ਤੂੰ ਐਡਾ ਐਡਾ ਝੂਠ ਮਾਰਦਾ, ਰੋਜ਼ ਖਬਰਾਂ ਦੇਣਾ, ਆਹ ਬੰਦ ਪਈ ਨਹਿਰ, ਆਹ ਮਲੂਕਾ, ਦੌਲਤਪੁਰਾ, ਰਾਮਸਰਾ, ਇਹ ਸਾਰੀਆਂ ਜਿੰਨੀਆਂ ਕੱਸੀਆਂ ਬੰਦ ਪਈਆਂ, ਇੱਕ ਹਜ਼ਾਰ ਕਿਊਸਕ ਪਾਣੀ ਜਿਹੜਾ ਬਾਹਰ ਪਿੱਛੇ ਘਪਲਾ ਹੋ ਰਿਹਾ। ਅਫਸਰਸ਼ਾਹੀ ਨੇ ਤਾਨਾਸ਼ਾਹੀ ਰਾਜ ਪੈਦਾ ਕਰਤਾ। ਇਹ ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ, ਆਪਣੇ ਭਰਾਵਾਂ ਨੂੰ, ਉਹ ਜਾਗ ਜਾਓ ਆਪਦੇ ਹੱਕਾਂ ਲਈ, ਉਹ ਜਾਗ ਜਾਓ। ਇਹ ਨਾ ਸਮਝੋ ਸੰਘਰਸ਼ ਅਸੀਂ ਕਰੀਏ, ਉੱਥੇ ਬਹਿ ਕੇ ਤੁਸੀਂ ਜਿਹੜਾ ਬਦਨਾਮੀ ਕਰਦੇ ਹੋ, ਇਹ ਨਾ ਕਰੋ। ਉਹ ਬਚ ਜਾਓ, ਜੇ ਇਲਾਕਾ ਬਚਾਉਣਾ ਤੇ ਉੱਠ ਪਵੋ ਘਰਾਂ ਚੋਂ। ਤੁਸੀਂ ਮਰ ਜਾਓਗੇ ਥਾਂ ਤੇ, ਤੁਹਾਨੂੰ ਪਾਣੀ ਨਹੀਂ ਮਿਲਣਾ ਜੇ ਨਾ ਘਰਾਂ 'ਚ ਉੱਠੇ ਤਾਂ। ਇਸ ਮੁੱਖ ਮੰਤਰੀ ਨੇ ਤਾਂ ਤੁਹਾਨੂੰ ਉਜਾੜਨ ਦਾ ਕੋਈ ਕਸਰ ਨਹੀਂ ਛੱਡੀ। ਇਹ ਭੰਡ ਮੁੱਖ ਮੰਤਰੀ ਬਣਾ ਲਿਆ ਆਪਾਂ, ਬਚ ਜਾਓ ਇਹਦੇ ਤੋਂ। ਆ ਜਲੰਧਰਾਂ ਦਾ ਮੈਂ ਕੋਠੀ ਲੈ ਲਈ। ਉਹ ਚੋਰਾ ਭ੍ਰਿਸ਼ਟਾਚਾਰ ਦੀ, ਆ ਇੱਥੇ ਕਲੋਨੀਆਂ ਉਨੱਤੀ ਦੀਆਂ ਨੇ, ਕਲੋਨੀਆਂ ਦੀ ਕੋਈ ਬੜੇ ਵੱਡੇ ਲੈਵਲ ਤੇ ਆਂਹਦੇ ਫੜ ਲੀਆਂ ਸੀ, ਕੀਤਾ ਕੱਖ ਨਹੀਂ। ਭ੍ਰਿਸ਼ਟਾਚਾਰ ਸਿਰੇ ਦਾ, ਪੈਸੇ ਲੈ ਕੇ ਸਭ ਬੰਦ ਹੋ ਗਿਆ। ਨਾ ਡੀਸੀ ਇਸ ਗੱਲ ਤੇ ਕੋਈ ਜਵਾਬਦੇਹ ਆ, ਨਾ ਐਕਸੀਅਨ ਜਵਾਬਦੇਹ ਆ, ਨਾ ਐਸਈ ਜਵਾਬਦੇਹ ਆ। ਫੇਰ ਆਂਹਦੇ ਕਿਸਾਨ ਖੁਦਕੁਸ਼ੀਆਂ ਕਰੇ, ਖੁਦਕੁਸ਼ੀ ਨਾ ਕਰੋ, ਹੋਰ ਕੀ ਕਰੇ? ਮਰੇ ਤੁਹਾਡੇ ਲਈ, ਮਰ ਚੁੱਕੇ ਆ ਅਸੀਂ। ਅੱਜ ਬੜਾ ਦੁੱਖ ਲੱਗ ਰਿਹਾ ਹੈ, ਜਿਹੜਾ ਪੰਜਾਬ ਦਾ ਅਸੀਂ ਕਮੇਡੀਅਨ ਮੁੱਖ ਮੰਤਰੀ ਬਣਾ ਲਿਆ, ਜਿੰਨੇ ਸਾਡਾ ਅਬੋਹਰ ਏਰੀਏ ਦਾ, ਆਹ ਬਾਗਾਂ ਦਾ ਏਰੀਆ ਸਾਰਾ ਬਰਬਾਦ ਕਰਕੇ ਰੱਖਤਾ। ਅਸੀਂ ਝੋਨਾ ਨਹੀਂ ਲਾਉਂਦੇ, ਬਾਗ ਜਿਹੜੇ ਅਸੀਂ ਪੈਦਾ ਕੀਤੇ ਵੀਹ ਵੀਹ ਸਾਲਾਂ ਦੇ, ਉਹ ਸਾਰੇ ਬਰਬਾਦ ਹੋ ਗਏ। ਇਸ ਮੁੱਖ ਮੰਤਰੀ ਨੂੰ ਮੈਂ ਦੱਸਣਾ ਚਾਹਣਾ, ਜਿਹੜੇ ਤੂੰ ਐਡਾ ਐਡਾ ਝੂਠ ਮਾਰਦਾ, ਰੋਜ਼ ਖਬਰਾਂ ਦੇਣਾ, ਆਹ ਬੰਦ ਪਈ ਨਹਿਰ, ਆਹ ਮਲੂਕਾ, ਦੌਲਤਪੁਰਾ, ਰਾਮਸਰਾ, ਇਹ ਸਾਰੀਆਂ ਜਿੰਨੀਆਂ ਕੱਸੀਆਂ ਬੰਦ ਪਈਆਂ, ਇੱਕ ਹਜ਼ਾਰ ਕਿਊਸਕ ਪਾਣੀ ਜਿਹੜਾ ਬਾਹਰ ਪਿੱਛੇ ਘਪਲਾ ਹੋ ਰਿਹਾ। ਅਫਸਰਸ਼ਾਹੀ ਨੇ ਤਾਨਾਸ਼ਾਹੀ ਰਾਜ ਪੈਦਾ ਕਰਤਾ। ਇਹ ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ, ਆਪਣੇ ਭਰਾਵਾਂ ਨੂੰ, ਉਹ ਜਾਗ ਜਾਓ ਆਪਦੇ ਹੱਕਾਂ ਲਈ, ਉਹ ਜਾਗ ਜਾਓ। ਇਹ ਨਾ ਸਮਝੋ ਸੰਘਰਸ਼ ਅਸੀਂ ਕਰੀਏ, ਉੱਥੇ ਬਹਿ ਕੇ ਤੁਸੀਂ ਜਿਹੜਾ ਬਦਨਾਮੀ ਕਰਦੇ ਹੋ, ਇਹ ਨਾ ਕਰੋ। ਉਹ ਬਚ ਜਾਓ, ਜੇ ਇਲਾਕਾ ਬਚਾਉਣਾ ਤੇ ਉੱਠ ਪਵੋ ਘਰਾਂ ਚੋਂ। ਤੁਸੀਂ ਮਰ ਜਾਓਗੇ ਥਾਂ ਤੇ, ਤੁਹਾਨੂੰ ਪਾਣੀ ਨਹੀਂ ਮਿਲਣਾ ਜੇ ਨਾ ਘਰਾਂ 'ਚ ਉੱਠੇ ਤਾਂ। ਇਸ ਮੁੱਖ ਮੰਤਰੀ ਨੇ ਤਾਂ ਤੁਹਾਨੂੰ ਉਜਾੜਨ ਦਾ ਕੋਈ ਕਸਰ ਨਹੀਂ ਛੱਡੀ। ਇਹ ਭੰਡ ਮੁੱਖ ਮੰਤਰੀ ਬਣਾ ਲਿਆ ਆਪਾਂ, ਬਾਜਾ ਇਹਦੇ ਤੋਂ ਆ ਜਲੰਧਰਾਂ ਦਾ ਮੈਂ ਕੋਠੀ ਲੈ ਲਈ। ਉਹ ਚੋਰਾ ਭ੍ਰਿਸ਼ਟਾਚਾਰ ਦੀ ਆ ਇੱਥੇ ਕਲੋਨੀਆਂ ਉਨੱਤੀ ਦੀਆਂ ਨੇ, ਕਲੋਨੀਆਂ ਦੀ ਕੋਈ ਬੜੇ ਵੱਡੇ ਲੈਵਲ ਤੇ ਆਂਦੇ ਫੜ ਲੀਆਂ ਸੀ, ਕੀਤਾ ਕੱਖ ਨਹੀਂ। ਭ੍ਰਿਸ਼ਟਾਚਾਰ ਸਿਰੇ ਦਾ, ਪੈਸੇ ਲੈ ਕੇ ਸਭ ਬੰਦ ਹੋ ਗਿਆ। ਨਾ ਡੀਸੀ ਇਸ ਗੱਲ ਤੇ ਕੋਈ ਜਵਾਬਦੇਹ ਆ, ਨਾ ਐਕਸੀਅਨ ਜਵਾਬਦੇਹ ਆ, ਨਾ ਐਸਸੀ ਜਵਾਬਦੇਹ ਆ। ਫੇਰਾਂ ਦੇ ਕਿਸਾਨ ਖੁਦਕੁਸ਼ੀਆਂ ਕਰੇ, ਖੁਦਕੁਸ਼ੀ ਨਾ ਕਰੋ, ਹੋਰ ਕੀ ਕਰੇ? ਮਰੇ ਤੁਹਾਡੇ ਲਈ ਮਰ ਚੁੱਕੇ ਆ ਅਸੀਂ।